ਤੇ ਟੈਂਕੀ ਤੇ ਦਸ ਕੁ ਨਹੀਂ ਨਹੀਂ, ਤੁਸੀਂ ਹੋਰ ਪਿੰਡਾਂ ਨੂੰ ਕਿਹੜਾ ਦਿੱਤਾ ਨਹੀਂ ਜੀ?
ਆਮ ਆਦਮੀ ਪਾਰਟੀ ਦੀ ਹਾਲਤ ਪੂਰੇ ਦੇਸ਼ ਵਿੱਚ ਕਿਹੋ ਜਿਹੀ ਹੈ, ਇਹ ਕਿਸੇ ਤੋਂ ਵੀ ਲੁਕਿਆ ਨਹੀਂ। ਦੂਜੇ ਪਾਸੇ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਵਿੱਚ punjab ਦੇ ਅੰਦਰ ਉਸ ਦੀ ਹਾਲਤ ਬੇਹੱਦ ਪਤਲੀ ਹੋਣ ਵਾਲੀ ਹੈ। ਇਸ ਗੱਲ ਦਾ ਅੰਦਾਜ਼ਾ ਇਸੇ ਤੋਂ ਲਾਇਆ ਜਾ ਸਕਦਾ ਹੈ ਕਿ malerkotla ਦੇ ਨਾਲ ਲੱਗਦੇ ਪਿੰਡ ਫਰਵਾਲੀ ਵਿਖੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਜਦ ਪ੍ਰਚਾਰ ਦੇ ਲਈ ਇੱਥੇ ਪੁੱਜੇ ਤਾਂ ਸਰਬਸੰਮਤੀ ਨਾਲ ਚੁਣੀ ਹੋਈ ਪੰਚਾਇਤ ਨੇ ਭਗਵੰਤ ਮਾਨ ਨੂੰ ਉਹਨਾਂ ਦੇ ਵਾਅਦੇ ਦੀ ਯਾਦ ਦਿਵਾਉਂਦੇ ਹੋਏ ਉਹਨਾਂ ਦੇ ਪਿੰਡ ਦੇ ਲਈ ਪੰਜ ਲੱਖ ਦੀ ਰਾਸ਼ੀ ਦੀ ਮੰਗ ਕੀਤੀ। ਇਸ ਤੇ ਲੋਕਾਂ ਨੇ ਭਗਵੰਤ ਮਾਨ ਨੂੰ ਘੇਰ ਲਿਆ, ਲੇਕਿਨ ਲੋਕਾਂ ਦੀ ਕਿਸੇ ਗੱਲ ਦਾ ਜਵਾਬ ਭਗਵੰਤ ਮਾਨ ਨਹੀਂ ਦੇ ਸਕੇ।
ਫਿਰ ਕਦੋਂ ਦੇਵੋਗੇ? ਲੈ ਚੋਣ ਜਾਬਤਾ ਤਾਂ ਬਾਅਦ ਦੀ ਗੱਲ ਆ। ਮੈਂ ਹਾਰ ਵੀ ਜਾਵਾਂ ਤਾਂ ਵੀ ਨਹੀਂ, ਬਾਅਦ ਦੀ ਗੱਲ। ਪਹਿਲਾਂ ਦੇਣਾ ਬਣਦਾ ਸੀਗਾ, ਜਾਂ ਤੁਸੀਂ ਪਹਿਲਾਂ ਕਹਿੰਦੇ ਵੀ ਮੈਂ ਮਗਰੋਂ ਦਊਂ।
ਜਦ ਭਗਵੰਤ ਮਾਨ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਫਸਿਆ ਵੇਖ ਉੱਥੋਂ ਨਿਕਲਣ ਲੱਗੇ ਤਾਂ ਲੋਕਾਂ ਨੇ ਭਗਵੰਤ ਮਾਨ ਦੇ ਸਾਹਮਣੇ ਹੀ ਜੰਮ ਕੇ ਨਾਅਰੇਬਾਜ਼ੀ ਕਰਦੇ ਹੋਏ ਆਮ ਆਦਮੀ ਪਾਰਟੀ ਅਤੇ ਭਗਵੰਤ ਮਾਨ ਮੁਰਦਾਬਾਦ ਦੇ ਨਾਅਰੇ ਵੀ ਲਾਏ।
ਵਾਅਦੇ ਤੋਂ ਮੁੱਕਰਨ ਵਾਲੇ ਮੁਰਦਾਬਾਦ, ਮੁਰਦਾਬਾਦ। ਜਵਾਨ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦੇ ਤੋਂ ਮੁੱਕਰਨ ਵਾਲੇ। ਅਸੀਂ ਇੱਕ ਗੱਲ ਕਰੀ ਆ ਕਿ ਤੁਸੀਂ ਇੱਕ ਵਾਅਦਾ ਕਰਿਆ ਸੀ, ਵਾਅਦਾ ਕਰਿਆ ਸੀ ਤੁਸੀਂ ਕਿ ਜੋ ਪੰਚਾਇਤ ਸਰਬਸੰਮਤੀ ਨਾਲ ਹੋ ਗਈ ਜਿਹਦੀ ਵੋਟ ਨਹੀਂ ਪਊ ਜਿਹੜੇ ਪਿੰਡ ਦੇ ਵਿੱਚ, ਉਹਨਾਂ ਨੂੰ ਪੰਜ ਲੱਖ ਰੁਪਈਆ ਮੈਂ ਆਪਦੇ ਵੱਲੋਂ ਦਊਂਗਾ ਸੰਗਰੂਰ ਜ਼ਿਲ੍ਹੇ 'ਚ। ਤੇ ਉਹਨਾਂ ਨੇ ਸਾਨੂੰ ਕੋਈ ਪੈਸਾ ਨਹੀਂ ਦਿੱਤਾ। ਇਸ ਕਰਕੇ ਅੱਜ ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰੇ ਨੇ, ਕੋਈ ਉਹ ਠੋਸ ਜਵਾਬ ਦੇ ਨਹੀਂ ਸਕੇ। ਉਹ ਇਸ ਗੱਲ ਤੋਂ ਭੱਜੇ ਨੇ ਤੇ ਉਹ ਕਹਿਣ ਲੱਗ ਗਏ ਕਿ ਮੈਂ ਮੈਂ ਕਿਹਾ ਜੀ ਚੋਣ ਜਾਬਤਾ ਲੱਗ ਗਿਆ, ਹੁਣ ਤੁਸੀਂ ਕਦੋਂ ਦਓਗੇ ਪੈਸੇ? ਦੇ ਵਿੱਚ ਜਦੋਂ ਉਹਨਾਂ ਨਾਲ ਸਵਾਲ ਕਰੇ ਅੱਜ ਕੋਈ ਠੋਸ ਜਵਾਬ ਨਹੀਂ ਦੇ ਸਕੇ। ਕਹਿੰਦਾ ਮੈਂ ਜਿੱਤਾਂ ਚਾਹੇ ਹਾਰਾਂ ਮੈਂ ਮਗਰੋਂ ਦੇ ਦੂੰਗਾ। ਹੁਣ ਤਾਂ ਮੈਂ ਕਿਹਾ ਜੀ ਚੋਣ ਜਾਬਤਾ ਲੱਗ ਗਿਆ। ਉਹ ਕਹਿਣ ਲੱਗੇ ਐਮਪੀ ਸਾਹਿਬ ਵੀ ਮੈਂ ਮਗਰੋਂ ਦੇ ਦੂੰਗਾ ਪੈਸੇ। ਮੈਂ ਕਿਹਾ ਜੀ ਮਗਰੋਂ ਤਾਂ ਕੀ ਦੇਣੇ ਤੁਸੀਂ, ਕੀ ਪਤਾ ਵੀ ਜਿੱਤਣਾ ਕਿਹਨੇ ਆ, ਤੁਹਾਡਾ ਤਾਂ ਵਿਰੋਧ ਆ, ਤੁਸੀਂ ਜਿੱਤ ਹੀ ਨਹੀਂ ਸਕਦੇ। ਉਸ ਸੰਬੰਧ ਦੇ ਵਿੱਚ ਅਸੀਂ ਉਸ ਤੋਂ ਬਾਅਦ ਭਗਵੰਤ ਮਾਨ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ ਦੇ ਨਾਅਰੇ ਲਾਏ ਨੇ।
ਭਗਵੰਤ ਮਾਨ ਨੇ ਪੰਚਾਇਤੀ ਚੋਣਾਂ ਦੇ ਦੌਰਾਨ ਇਹਨਾਂ ਲੋਕਾਂ ਨੂੰ ਸਰਬਸੰਮਤੀ ਦੇ ਨਾਲ ਪੰਚਾਇਤ ਚੁਣਨ ਦੀ ਗੱਲ ਆਖਦੇ ਹੋਏ ਪੰਜ ਲੱਖ ਰੁਪਏ ਦੀ ਗ੍ਰਾਂਟ ਪਿੰਡ ਲਈ ਦੇਣ ਦੀ ਗੱਲ ਆਖੀ ਸੀ, ਲੇਕਿਨ ਹੁਣ ਭਗਵੰਤ ਮਾਨ ਲੋਕਾਂ ਦੇ ਹਿਸਾਬ ਦੇ ਨਾਲ ਆਪਣੇ ਵਾਅਦੇ ਤੋਂ ਪਿੱਛੇ ਹਟ ਰਹੇ ਹਨ। ਲਿਹਾਜ਼ਾ ਆਖਿਆ ਜਾ ਸਕਦਾ ਹੈ ਕਿ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ ਦੀਆਂ ਰਾਵਾਂ ਬੇਹੱਦ ਮੁਸ਼ਕਲ ਹੋਣ ਵਾਲੀਆਂ ਹਨ। Jagbani ਟੀਵੀ ਚੰਡੀਗੜ੍ਹ ਦੇ ਲਈ ਰਵੀ ਖਾਨ ਦੀ ਰਿਪੋਰਟ।